ਰਾਜਾਂ ਦੀਆਂ 13 ਵਿਧਾਨ ਸਭਾ ਸੀਟਾਂ ਤੇ ਹੋਈਆਂ ਜ਼ਿਮਨੀ ਚੋਣਾਂ ਦੇ ਨਤੀਜੇ ਸ਼ਨੀਵਾਰ ਨੂੰ ਐਲਾਨੇ ਗਏ। ਇਹਨਾਂ ਦੇ ਵਿੱਚੋਂ ਭਾਰਤੀ ਗੱਠਜੋੜ ਪਾਰਟੀ ਨੇ 10 ਸੀਟਾਂ ਜਿੱਤੀਆਂ ਅਤੇ ਭਾਜਪਾ ਸਿਰਫ 2 ਸੀਟਾਂ ਹੀ ਜਿੱਤ ਸਕੀ ਅਤੇ ਇੱਕ ਸੀਟ ਆਜ਼ਾਦ ਉਮੀਦਵਾਰ ਨੇ ਜਿੱਤੀ। ਹਾਲਾਂਕਿ ਇਹ ਕੋਈ ਵੱਡੀ ਚੋਣ ਨਹੀਂ ਸੀ, ਪਰ ਕਾਂਗਰਸ ਪਾਰਟੀ ਨੇ ਇਹਨਾਂ ਨਤੀਜਿਆਂ ਤੇ ਤਿੱਖੀ ਪ੍ਰਤੀਕਿਰਿਆ ਦਿੱਤੀ ਹੈ। ਕਾਂਗਰਸ ਨੇਤਾ ਰਾਹੁਲ ਗਾਂਧੀ ਨੇ ਕਿਹਾ ਹੈ ਕਿ ਇਹਨਾਂ ਨਤੀਜਿਆਂ ਤੋਂ ਸਪਸ਼ਟ ਹੋ ਗਿਆ ਹੈ ਕਿ ਭਾਜਪਾ ਦੇ ਦੁਆਰਾ ਬੁਣਿਆ ਡਰ ਅਤੇ ਭੰਬਲ ਭੂਸੇ ਦਾ ਜਿਹੜਾ ਜਾਲ ਹੈ, ਉਹ ਟੁੱਟ ਗਿਆ ਹੈ। ਪ੍ਰਿਯੰਕਾ ਗਾਂਧੀ ਨੇ ਕਿਹਾ ਹੈ ਕਿ ਦੇਸ਼ ਦੇ ਲੋਕ ਸਮਝ ਗਏ ਨੇ ਕਿ 100 ਸਾਲ ਪਿੱਛੇ ਅਤੇ 100 ਸਾਲ ਅੱਗੇ ਭਟਕਣ ਵਾਲੀ ਰਾਜਨੀਤੀ ਦੇਸ਼ ਦਾ ਕੋਈ ਭਲਾ ਨਹੀਂ ਕਰੇਗੀ। ਭਾਜਪਾ ਦੇ IT cell ਦੇ ਮੁਖੀ ਅਮਿਤ ਮਾਲਵੀਆ ਨੇ ਸੋਸ਼ਲ ਮੀਡੀਆ ਤੇ ਇੱਕ ਪੋਸਟ ਦੇ ਵਿੱਚ ਕਿਹਾ ਹੈ ਕਿ ਬੰਗਾਲ ਨੂੰ ਛੱਡ ਕੇ ਜਿੱਥੇ ਚੋਣਾਂ ਆਜ਼ਾਦ ਅਤੇ ਨਿਰਪੱਖ ਨਹੀਂ ਸਨ, ਨਤੀਜੇ ਪਹਿਲਾਂ ਵਾਂਗ ਹੀ ਹਨ, ਪਰ ਭਾਰਤ ਗੱਠਜੋੜ ਜੇਕਰ ਚਾਹੇ ਤਾਂ ਨੈਤਿਕ ਜਿੱਤ ਦਾ ਜਿਹੜਾ ਉਹ ਦਾਅਵਾ ਕਰ ਸਕਦਾ ਹੈ। ਜਿਨ੍ਹਾਂ 13 ਸੀਟਾਂ ਤੇ ਉਪ ਚੋਣਾਂ ਹੋਈਆਂ ਨੇ, ਉਹਨਾਂ ਚੋਂ ਭਾਜਪਾ ਕੋਲ ਸਿਰਫ 4 ਸੀਟਾਂ ਹੀ ਨੇ, ਜਦ ਕਿ 3 ਆਜ਼ਾਦ ਵਿਧਾਇਕਾਂ ਕੋਲ ਸਨ। ਅਤੇ ਮੱਧ ਪ੍ਰਦੇਸ਼ ਦੇ ਵਿੱਚ ਜੋ ਸੀਟ ਭਾਜਪਾ ਨੇ ਜਿੱਤੀ ਹੈ, ਉਹ ਪਹਿਲਾਂ ਕਾਂਗਰਸ ਦੇ ਕੋਲ ਸੀ। ਉੱਤਰਾਖੰਡ ਦੀਆਂ 2 ਵਿਧਾਨ ਸਭਾ ਸੀਟਾਂ ਦੇ ਵਿੱਚ ਮੰਗਲੋਰ ਅਤੇ ਬਦਰੀਨਾਥ ਤੇ ਹੋਈਆਂ ਉਪ ਚੋਣਾਂ ਤੇ ਕਾਂਗਰਸ ਨੇ ਭਾਜਪਾ ਨੂੰ ਹਰਾਇਆ। ਮੰਗਲੋਰ ਸੀਟ ਪਹਿਲਾਂ ਬਹੁਜਨ ਸਮਾਜ ਪਾਰਟੀ ਕੋਲ ਸੀ, ਜਦਕਿ ਬਦਰੀਨਾਥ ਸੀਟ ਕਾਂਗਰਸ ਕੋਲ ਸੀ। ਪਰ ਲੋਕ ਸਭਾ ਚੋਣਾਂ 2024 ਤੋਂ ਪਹਿਲਾਂ ਕਾਂਗਰਸ ਦੇ ਵਿਧਾਇਕ ਭਾਜਪਾ ਵਿੱਚ ਸ਼ਾਮਲ ਹੋਣ ਦੇ ਕਾਰਨ ਜਿਹੜੀ ਹੈ ਇਹ ਸੀਟ ਖਾਲੀ ਹੋ ਗਈ ਸੀ ਅਤੇ ਹਿਮਾਚਲ ਦੇ ਵਿੱਚ ਕਾਂਗਰਸ ਨੂੰ 3 ਵਿੱਚੋਂ 2 ਅਤੇ ਭਾਜਪਾ ਨੂੰ 1 ਸੀਟ ਮਿਲੀ ਹੈ। ਉੱਤਰਾਖੰਡ ਦੀਆਂ 2 ਵਿਧਾਨ ਸਭਾ ਸੀਟਾਂ ਮੰਗਲੋਰ ਅਤੇ ਬਦਰੀਨਾਥ ਦੀਆਂ ਉਪ ਚੋਣਾਂ ਕਾਂਗਰਸ ਨੇ ਭਾਜਪਾ ਨੂੰ ਜਿਹੜਾ ਉਹ ਹਰਾਇਆ। ਮੱਧ ਪ੍ਰਦੇਸ਼ ਦੀ ਇੱਕ ਵਿਧਾਨ ਸਭਾ ਸੀਟ ਉੱਤੇ ਉਪ ਚੋਣ ਹੋਈ ਹੈ, ਜਿੱਥੇ ਭਾਜਪਾ ਨੇ ਜਿੱਤ ਹਾਸਲ ਕੀਤੀ ਹੈ ਅਤੇ ਇਹ ਪਹਿਲੀ ਸੀਟ ਕਾਂਗਰਸ ਕੋਲ ਸੀ। ਬੰਗਾਲ ਦੀਆਂ 4 ਸੀਟਾਂ ਤੇ ਉਪ ਚੋਣਾਂ ਹੋਈਆਂ ਤੇ ਟੀਐਮਸੀ ਨੇ ਇੱਥੇ ਸਾਰੀਆਂ 4 ਸੀਟਾਂ ਜਿੱਤੀਆਂ ਨੇ। ਇਸ ਤੋਂ ਪਹਿਲਾਂ ਇੱਥੇ 3 ਸੀਟਾਂ ਭਾਜਪਾ ਦੇ ਵਿਧਾਇਕ ਸਨ। ਬਿਹਾਰ ਦੇ ਰੁਪੌਲੀ ਵਿਧਾਨ ਸਭਾ ਸੀਟ ਤੇ ਜ਼ਿਮਨੀ ਚੋਣ ਇੱਕ ਆਜ਼ਾਦ ਉਮੀਦਵਾਰ ਨੇ ਜਿੱਤ ਕੇ ਜਿਹੜੀ ਆ ਉਹ ਦਰਜ ਉਹਨੇ ਕੀਤੀ ਹੈ ਅਤੇ ਇਹ ਸੀਟ ਜਿਹੜੀ ਆ ਉਹ ਜੇਡੀਯੂ ਕੋਲ ਸੀ।